ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ ਸਰਾਂ ਤੇ ਜਿੰਦ ਸਰਾਂ ਬਲੌਗ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਪਸ਼ੂਆਂ ਦੇ ਰਿਲੇਟਡ ਬਹੁਤ ਸਾਰੀਆਂ ਵੀਡੀਓ ਪਾਉਂਦੇ ਰਹਿੰਦੇ ਆ, ਤੇ ਅੱਜ ਆਪਾਂ ਪਹੁੰਚੇ ਆ ਜਵੰਦਾ ਫਾਰਮ ਦੇ ਵਿੱਚ। ਇਹ ਹੈਗਾ ਵਜੀਦ ਕੇ ਖੁਰਦ ਦੇ ਵਿੱਚ, ਜਿਹੜਾ ਕਿ ਮਹਿਲ ਕਲਾਂ ਦੇ ਨੇੜੇ ਪੈਂਦਾ ਹੈ। ਤੇ ਆਹ ਬੱਕਰੀਆਂ ਤੁਸੀਂ ਦੇਖ ਰਹੇ ਹੋ, ਇੱਧਰ ਨਿਗਾਹ ਮਰਵਾ ਦੇ ਕਮਲ ਹਨਾ, ਕਿੰਨੀਆਂ ਸੋਹਣੀਆਂ ਲੱਗਦੀਆਂ ਯਾਰ ਬੈਠੀਆਂ ਇੱਥੇ ਫਾਰਮ ਦੇ ਵਿੱਚ। ਤੇ ਕੱਲੀਆਂ ਬੱਕਰੀਆਂ ਨੇ, ਇੱਥੇ ਹੋਰ ਵੀ ਮੱਝਾਂ ਰੱਖੀਆਂ ਹੋਈਆਂ ਨੇ, ਝੋਟੀਆਂ ਤਿਆਰ ਕੀਤੀਆਂ ਨੇ ਤੇ ਬਈ ਮੋਹ ਬੜਾ ਲੈਂਦੀਆਂ ਨੇ। ਹੁਣ ਇੱਥੇ ਆਏ ਆ ਕਿ ਅਸੀਂ ਪਹਿਲੀ ਵਾਰੀ ਆਏ ਆ, ਕੋਲੇ ਆ ਜਾਂਦੀਆਂ ਨੇ ਹਨਾ, ਸ਼ਰਟਾਂ ਖਿੱਚਣ ਲੱਗ ਜਾਂਦੀਆਂ ਨੇ, ਕਦੇ ਪੰਜੇ ਲਾ ਲੈਂਦੀਆਂ ਨੇ। ਤੇ ਜਾਨਵਰਾਂ ਦੇ ਨਾਲ ਮੋਹ ਪ੍ਰੇਮ ਅੱਜ ਦੀ ਘੜੀ ਖਾਸ ਜਿਹੜਾ ਇੱਕ ਤਰ੍ਹਾਂ ਨਾਲ ਕਹਿ ਦਈਏ ਪ੍ਰੇਮ ਰਹਿ ਗਿਆ, ਕਿਉਂਕਿ ਬੰਦਿਆਂ 'ਚ ਤਾਂ ਮੋਹ ਪ੍ਰੇਮ ਰਿਹਾ ਨਹੀਂ। ਹੋਰ ਜੀ ਅੰਕਲ ਜੀ, ਠੀਕ ਠਾਕ ਹੋ?
ਬਿਲਕੁਲ। ਹਾਂ, ਠੀਕ ਠਾਕ।
ਘਰ ਪਰਿਵਾਰ ਵਧੀਆ ਜੀ?
ਮੈਂ ਕਹਿੰਦਾ ਕੀ ਪੁੱਛਦਾ, ਰੰਗ ਲੱਗਿਆ।
ਠੀਕ ਹੈ ਜੀ। ਤੇ ਇਹ ਜਿਹੜਾ ਫਾਰਮ ਆ ਨਾ ਬਾਈ, ਇੱਕ ਗੱਲ ਤੁਹਾਨੂੰ ਮੇਨ ਦੱਸ ਦਿੰਦੇ ਆ, ਇਹ ਆਪਣਾ ਭਰਾ ਬੈਠਾ ਕੈਨੇਡਾ ਦੇ ਵਿੱਚ, ਤੇ ਆਪਣਾ ਭਰਾ ਕੈਨੇਡਾ ਦੇ ਵਿੱਚ ਬੈਠਾ ਤੇ ਸ਼ੌਂਕ ਦੇਖੋ ਕਿੰਨਾ ਵਧੀਆ, ਪਸ਼ੂ ਫਾਰਮ ਪਾਉਣ ਦਾ ਸ਼ੌਂਕ ਸੀਗਾ ਬਾਈ ਦਾ। ਤੇ ਇਹ ਅੰਕਲ ਜੀ ਨੇ ਉਹਨਾਂ ਦੇ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ ਬਹੁਤ ਲੰਬੇ ਸਮੇਂ ਤੋਂ, ਇਹਨਾਂ ਦੇ ਮਤਲਬ ਮਿੱਤਰਤਾ ਦੋਸਤੀ ਆ, ਤੇ ਇਹ ਇੱਥੇ ਕੰਮ ਕਰਦੇ ਨੇ, ਸਾਰੇ ਫਾਰਮ ਦੀ ਦੇਖ ਰੇਖ ਅੰਕਲ ਹੋਣੀ ਕਰਦੇ ਨੇ। ਤੇ ਫਾਰਮ ਦਾ ਸ਼ੌਂਕ ਬਾਈ ਨੂੰ ਕੈਨੇਡਾ ਬੈਠੇ ਨੂੰ ਆ, ਕੈਨੇਡਾ ਬੈਠਾ ਬਾਈ ਪੈਸੇ ਲਾਈ ਜਾਂਦਾ ਇੱਥੇ ਦੇਖ ਲਓ। ਤੇ ਅੰਕਲ ਜੀ, ਇਹ ਕਿਵੇਂ ਬਾਈ ਨੇ ਸੋਚਿਆ ਸੀਗਾ ਵੀ ਇੱਥੇ ਰਹਿ ਕੇ ਆਪਾਂ ਕੰਮ ਕਰ ਲਈਏ ਫਾਰਮ ਦਾ?
ਇਹ ਪਹਿਲਾਂ ਤੋਂ ਹੀ ਸੋਚ ਇਹ ਸੀ ਬਈ ਆਪਾਂ ਨਾ ਉਧਰ ਵੀ ਰਹਿਣਾ, ਇੱਧਰ ਵੀ ਸਰਕਲ ਰੱਖਣਾ, ਆਉਣਾ ਜਾਣਾ ਨਾ ਇੱਥੇ, ਵੀ ਆਪਾਂ ਇੱਥੇ ਕੰਮ ਚਲਾਈਏ ਕੋਈ।
ਠੀਕ ਹੈ ਜੀ। ਠੀਕ ਹੈ ਜੀ। ਇੱਥੇ ਕੰਮ ਸ਼ੁਰੂ ਕਰੀਏ।
ਹਾਂ, ਇੱਥੇ ਕੰਮ ਸ਼ੁਰੂ ਕਰੀਏ।
ਠੀਕ ਹੈ।
ਪਹਿਲਾਂ ਤਾਂ ਕੱਟੀਆਂ ਲੈ ਕੇ ਆ ਸੀ,
ਠੀਕ ਹੈ ਜੀ।
ਫਿਰ ਹੌਲੀ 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 ਹੋਰ ਲਿਆਂਦੀਆਂ ਹੋ ਗਈਆਂ 15 12 13 ਕੱਟੀਆਂ ਹੋ ਗਈਆਂ।
ਠੀਕ ਹੈ ਜੀ। 12 13 ਨਗ ਹੈਗੇ ਨੇ।
ਹਾਂ, ਹੈਗੇ ਨੇ, ਵਿੱਚ ਪੰਜ ਛੇ ਗੱਭਣਾਂ ਵੀ ਨੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਬਾਅਦ ਜਿਹੜੀਆਂ ਬੱਕਰੀਆਂ ਨੇ ਇਹ ਜਦੋਂ ਵੀ ਹੁਣ ਇੱਥੇ ਕੰਮ ਤਾਂ ਇਹ ਚਲਾਉਣਾ ਹੀ ਆ, ਵੀ ਨਾਲ ਇਹ ਵੀ ਕਿਉਂ ਨਾ ਆਪਾਂ ਤਿਆਰ ਕਰੀਏ ਬੱਕਰੀਆਂ ਦਾ ਵੀ।
ਠੀਕ ਹੈ ਜੀ। ਬੱਕਰੀਆਂ ਦਾ ਵੀ ਜੀ। ਠੀਕ ਹੈ ਜੀ।
ਫਿਰ ਅਸੀਂ ਇਹ ਮੇਮਣੇ ਲਏ ਨਿੱਕੇ ਨਿੱਕੇ।
ਠੀਕ ਹੈ ਜੀ।
ਮੇਮਣੇ ਫਿਰ ਹੌਲੀ ਹੌਲੀ ਤਿਆਰ ਕਰਤੇ ਤੇ ਹੁਣ ਦੇਖ ਲਓ ਕਿੱਡੇ ਕਿੱਡੇ ਹੋਏ ਪਏ ਨੇ। ਕੋਈ ਨਹੀਂ, ਹੋਰ 2 ਮਹੀਨੇ ਨੂੰ ਨਵੇਂ ਹੋ ਜਾਣਗੇ।
ਠੀਕ ਹੈ ਜੀ।
ਹੈਂ, ਇਹ ਬੀਟਲ ਆ ਜੀ।
ਇਹ ਕਿਹੜੀ ਬਰੀਡ, ਕਿੰਨੇ ਨਸਲ ਨੁਸਲ ਕਿਹੜੀ ਹੈ ਜੀ? ਬੀਟਲ ਹੈ ਜੀ।
ਹਾਂ, ਬੀਟਲ ਨਸਲ ਹੈ।
ਸਾਰੀ ਬੀਟਲ ਹੈ।
ਹਾਂ, ਸਾਰੀ ਬੀਟਲ ਆ।
ਠੀਕ ਹੈ ਜੀ। ਤੇ ਇਹ ਤਾਂ ਮੈਂ ਕਹਿੰਦਾ ਨਸਲ ਵੀ ਬਹੁਤ ਵਧੀਆ ਅੱਜ ਦੀ ਘੜੀ ਦਾ ਆਪਣੇ ਪੰਜਾਬ 'ਚ ਜ਼ਿਆਦਾ ਪਾਈ ਜਾਂਦੀ ਹੈ ਇਹ।
ਹਾਂ ਹਾਂ ਹਾਂ, ਪੂਰੀ ਵਧੀਆ। ਹਾਂ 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 ਭਾਈ, ਇਹ ਹੈ।
ਠੀਕ ਹੈ ਜੀ, ਠੀਕ ਹੈ।
ਹਾਂ
ਤੇ ਦੇਖ ਲਓ ਬਈ ਹਨਾ ਕਿੰਨਾ ਸੋਹਣਾ ਕੰਮ ਆ ਬਾਈ ਦਾ।
ਹਾਂ,
ਤੇ ਉਧਰ ਆਪਾਂ ਝੋਟੀਆਂ ਕਿੰਨੀ ਚੱਲੀਏ ਅੰਕਲ, ਫਿਰ ਉਧਰ ਆਪਾਂ ਨਿਗਾਹ ਮਰਵਾ ਦਿੰਦੇ ਹਾਂ।
ਆ ਚਲੋ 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 ਚਲੋ।
ਆਜੋ ਆਪਾਂ ਤੁਰੇ ਜਾਂਦੇ ਗੱਲ ਕਰਦੇ ਆ। ਬਾਈ ਇਹ ਬਾਈ ਦੀ ਜੇ ਗੱਲ ਕਰੀ ਨਾ, ਬਾਈ ਆਪ ਤਾਂ ਕੈਨੇਡਾ ਦੇ ਵਿੱਚ ਆ, ਤੇ ਬਾਈ ਨੇ ਪੁੰਨ ਬਹੁਤ ਵੱਡਾ ਕੀਤਾਗਾ।
ਹਾਂ ਹਾਂ।
ਇਹ ਜਿੰਨੀਆਂ ਕੱਟੀਆਂ ਨੇ ਇਹਦੇ ਚੋਂ ਕੁਛ ਕੁ ਤਾਂ ਦੇਖੋ ਮੰਡੀ ਤੋਂ ਲਿਆਂਦੀਆਂ ਨੇ, ਤੇ ਜ਼ਿਆਦਾਤਰ ਜਿਹੜੀਆਂ ਕੱਟੀਆਂ ਨੇ ਉਹ ਜਿਹੜੇ ਇੱਥੇ ਕੱਟੇ ਚੱਕਣੇ ਹੁੰਦੇ ਨੇ ਘਰਾਂ ਦੇ ਵਿੱਚੋਂ, ਉਹਨਾਂ ਤੋਂ ਲਈਆਂ ਨੇ।
ਹੂੰ ਹੂੰ ਹੂੰ
ਤੇ ਉਹਦਾ ਤੁਹਾਨੂੰ ਪਤਾ ਹੀ ਹੈ ਵੀ ਅੱਗੇ ਕਿੱਥੇ ਜਾਂਦੀਆਂ ਨੇ, ਉਹ ਪਲਦੀਆਂ ਪੁਲਦੀਆਂ ਤੇ ਨਹੀਂ, ਦੂਜੇ ਮਾਰ ਮੂਰ ਦਿੰਦੇ ਨੇ ਉਹਨਾਂ ਨੂੰ, ਵੱਢ ਦਿੰਦੇ ਨੇ।
ਹਾਂ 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 ਹਾਂ।
ਤੇ ਦੇਖੋ ਬਾਈ ਕਿੰਨੀਆਂ ਸੋਹਣੀਆਂ ਨੇ ਹਨਾ ਯਾਰ, ਆਹ ਝੋਟੀਆਂ ਤਿਆਰ ਕੀਤੀਆਂ ਹੋਈਆਂ ਨੇ। ਇੱਧਰ ਨਿਗਾਹ ਮਰਵਾ ਦੇ ਯਾਰ ਕਮਲ ਹਨਾ, ਬਹੁਤ ਸੋਹਣੀਆਂ ਨੇ, ਬਹੁਤ ਜ਼ਿਆਦਾ ਸੋਹਣੀਆਂ ਨੇ। ਤੇ ਅੰਕਲ ਜੀ ਇਹ ਕਿੰਨੇ ਕਿੰਨੇ ਲਿਆਂਦੀਆਂ ਸੀ ਤੇ ਕਦੋਂ ਲਿਆਂਦੇ ਸੀ, ਕਿੰਨੇ ਕੁ ਹਜ਼ਾਰ ਦੇ ਲਿਆਂਦੇ ਸੀ ਇਹ?
ਇੱਕ ਸਾਲ ਹੋ ਗਿਆ ਇਹਨਾਂ ਨੂੰ।
ਠੀਕ ਹੈ ਜੀ।
ਉਹ ਛੇ ਤਾਂ ਲੈ ਕੇ ਆਂਦੀਆਂ ਸੀ ਫਤਿਹਾਬਾਦ ਤੋਂ, ਹਰਿਆਣੇ ਚੋਂ।
ਫਤਿਹਾਬਾਦ ਤੋਂ ਜੀ।
ਹਾਂ, ਫਤਿਹਾਬਾਦ ਤੋਂ।
ਠੀਕ ਹੈ ਜੀ।
30-30 ਹਜ਼ਾਰ ਦੀਆਂ ਸੀਗੀਆਂ ਇਹ।
30-30 ਹਜ਼ਾਰ ਦੀਆਂ ਜੀ।
ਹਾਂ, ਤੇ ਆਹ ਦੋ, ਆਹ ਇੱਕ ਆਹ ਤੇ ਇੱਕ ਆਹ, ਇਹ 34,000 ਦਾ ਜੋੜਾ ਲਿਆ ਸੀ।
ਠੀਕ। 34,000 ਰੁਪਏ ਦਾ ਜੀ।
34,000 ਦਾ।
ਠੀਕ ਹੈ ਜੀ।
ਉਹ ਕੱਟੇ ਆ ਦੋ 13-13 ਹਜ਼ਾਰ, 26,000 ਦਾ ਉਹ ਜੋੜਾ ਲਿਆ ਸੀ।
ਠੀਕ ਹੈ ਜੀ।
ਆਹ ਨੇ ਝੋਟੀਆਂ, ਇਹ 25-25 ਹਜ਼ਾਰ ਦੀਆਂ ਦੋ ਜੋਟਾ ਇਹ ਲਿਆ ਸੀ। ਹਾਂ, 25 25 ਦੇ।
25-25 ਹਜ਼ਾਰ ਦੀਆਂ ਜੀ। ਠੀਕ ਹੈ ਜੀ। ਤੇ ਇਹ ਗੱਬਣ ਗੁੱਬਣ ਹੈਗੀ ਆ ਕੋਈ ਇਹਦੇ ਚੋਂ?
ਹਾਂ ਹਾਂ, ਪੰਜ ਗੱਭਣ ਨੇ, ਪੰਜ ਗੱਭਣ ਨੇ।
ਪੰਜ ਗੱਬਣ ਨੇ ਜੀ।
ਇਹ ਝੋਟੀਆਂ ਜੇ ਆਪਾਂ ਲਈਏ ਨਾ, 25-30 ਹਜ਼ਾਰ ਦੀ ਝੋਟੀ ਲਈਏ, 14 ਮਹੀਨਿਆਂ 'ਚ ਦੁੱਗਣੇ ਰੁਪਈਏ ਬਣਾਉਂਦੀ ਆ।
ਠੀਕ ਹੈ ਜੀ। ਦੁੱਗਣੇ ਰੁਪਈਏ ਨੇ। ਤੁਸੀਂ 30-30 ਹਜ਼ਾਰ ਦੱਸਿਆ ਸੀ, ਕਿੰਨੇ ਕਿੰਨੇ ਮਹੀਨੇ ਦਾ ਗੱਬਣ ਨੇ ਇਹ?
ਹਾਂ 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 ਹਾਂ। ਇਹ 7-7 8-8 ਮਹੀਨਿਆਂ ਦੀ ਗੱਭਣ ਆ।
7-7 8-8 ਮਹੀਨੇ ਦਾ ਗੱਬਣ ਨੇ। ਅੱਜ ਦੀ ਘੜੀ ਜੇ ਰੇਟ ਦੀ ਗੱਲ ਕਰੀਏ, ਜਿਵੇਂ ਮਰਜ਼ੀ ਲੱਖ ਰੁਪਏ ਦੇ ਉੱਤੇ ਵੇਚ ਦਿਓ ਇਹਨਾਂ ਨੂੰ, ਜਿਵੇਂ ਮਰਜ਼ੀ। ਠੀਕ ਆ, ਮੁੱਲ ਤਾਂ ਇਹਨਾਂ ਨੇ ਆ ਮੋੜ ਹੀ ਦਿੱਤਾ ਆਪਦਾ।
ਉਹਦਾ 2 ਲੱਖ ਦੀ ਆ, ਹਾਂ, 2 ਲੱਖ ਦੀ ਆ ਕੱਲੀ।
2 ਲੱਖ ਰੁਪਏ ਦੀ ਜੀ।
ਹਾਂ, 2 ਲੱਖ ਰੁਪਏ ਦੀ ਝੋਟੀ ਉਹ।
ਠੀਕ ਹੈ ਜੀ।
ਹਾਂ
ਤੇ ਦੇਖ ਲਓ ਬਾਈ, ਜਿਹੜੇ ਬੰਦੇ ਕਹਿੰਦੇ ਆ ਨਾ ਘਰੇ ਬਹਿ ਕੇ ਗੱਲਾਂ ਕਰਦੇ ਏਸੀਆਂ 'ਚ ਬਹਿ ਕੇ, ਜਿਨ੍ਹਾਂ ਨੂੰ 1% ਦੀ ਨੌਲੇਜ ਨਹੀਂ ਹੈਗੀ ਵੀ ਪਸ਼ੂ ਮੁਨਾਫਾ ਨਹੀਂ ਦਿੰਦੇ, 30,000 ਰੁਪਏ ਦੀ ਲਿਆਂਦੀ ਸੀਗੀ ਤੇ 2 ਲੱਖ ਰੁਪਏ ਦੀ ਅੱਜ ਰੇਟ ਲੱਗਿਆ ਪਿਆ ਇਹਦੇ ਤੇ, ਤੇ ਇਹ ਨਹੀਂ ਪਤਾ ਕਿੰਨੇ ਤੇ ਜਾਊਗੀ। ਤੇ ਬਾਕੀ ਜੇ ਗੱਲ ਕਰੀਏ ਵੀ ਪਸ਼ੂਆਂ ਦੀ ਦੇਖ ਰੇਖ ਪੂਰੀ ਆ ਇਹਨਾਂ ਦੀ ਹਨਾ, ਪੱਖੇ ਪੁੱਖੇ ਲੱਗੇ ਹੋਏ ਨੇ, ਤਾਂ ਅਸੀਂ ਵੀਡੀਓ ਬਣਾਉਣ ਆਏ ਆ ਕਿਉਂਕਿ ਸਾਤੋਂ ਡਰਦੇ ਨੇ ਪਸ਼ੂ, ਤਾਂ ਕਰਕੇ ਬੰਨਣੇ ਪੈ ਗਈ, ਖੁੱਲੇ ਰਹਿੰਦੇ ਨੇ।
ਹਾਂ ਜੀ ਹਾਂ
ਜਿਵੇਂ ਇੱਕ ਤਰ੍ਹਾਂ ਨਾਲ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਘੋੜਿਆਂ ਦੇ ਲਈ ਆਪਾਂ ਖੁੱਲਾ ਛੱਡਿਆ ਹੋਇਆ ਹਨਾ ਥਾਂ, ਉਸੇ ਤਰ੍ਹਾਂ ਦੀ ਗੱਲਬਾਤ ਆ ਦੋਸਤੋ। ਇਹਨਾਂ ਨੂੰ ਪਸ਼ੂਆਂ ਨੂੰ ਸਾਰਿਆਂ ਨੂੰ ਖੁੱਲੇ ਰੱਖਦੇ ਨੇ। ਤੇ ਮੇਨ ਗੱਲ ਜਿਹੜੀ ਇਹਨਾਂ ਵਾਸਤੇ ਟੋਬਾ ਵੀ ਤਿਆਰ ਕੀਤਾ ਹੋਇਆ, ਇੱਕ ਇਹ ਗੱਲ ਨਹੀਂ ਹੈਗੀ ਵੀ ਇਹਨਾਂ ਨੂੰ ਵੀ ਨਹਾਉਂਦੇ ਕਰਦੇ ਨਹੀਂ, ਟੋਬਾ ਤਿਆਰ ਕੀਤਾ ਹੋਇਆ। ਜ਼ਿਆਦਾਤਰ ਸਮਾਂ ਹੁਣ ਗਰਮੀਆਂ, ਜਦੋਂ ਗਰਮੀ ਪੂਰੀ ਐ ਪੀਕ ਤੇ ਹੁੰਦੀ ਆ, ਉਦੋਂ ਟੋਬੇ ਦੇ ਵਿੱਚ ਹੀ ਰਹਿੰਦੇ ਨੇ। ਅੰਕਲ ਜੀ ਉੱਥੇ ਹੀ ਰੱਖਦੇ ਹੋ ਫਿਰ ਇਹਨਾਂ ਨੂੰ?
ਹਾਂ ਹਾਂ ਹਾਂ, ਉੱਥੇ ਹੀ ਰਹਿੰਦੇ।
ਠੀਕ ਹੈ ਜੀ, ਉੱਥੇ ਫਿਰ ਛਾਂ ਛੂ ਪੂਰੀ ਹੈਗੀ ਹੈ ਨਾ,
ਹਾਂ, ਸੌਂ ਪੂਰੀ ਆ, ਸਾਰੀ ਦਿਹਾੜੀ ਉੱਥੇ ਮੌਜ ਨਾਲ ਬੈਠੇ ਰਹਿੰਦੇ ਆ ਪਾਣੀ ਦੇ ਵਿੱਚ।
ਠੀਕ ਹੈ ਜੀ।
ਜਦੋਂ ਪੱਠੇ ਪਾਉਣੇ ਆ ਉਦੋਂ ਇੱਧਰ ਖੋਲ ਲਿਆਉਣੀ ਆ।
ਠੀਕ ਹੈ, ਇੱਕ ਆਵਾਜ਼ ਤੇ ਆ ਜਾਂਦੀਆਂ ਨੇ ਸਾਰੀਆਂ?
ਹਾਂ ਹਾਂ, ਇੱਕ ਬਾਅਦ ਚ ਆ ਜਾਣੀ ਆ।
ਠੀਕ ਹੈ।
ਹਾਂ ਹਾਂ, ਭੱਜੀਆਂ ਹੋਈਆਂ, ਭੱਜੀਆਂ।
ਤੇ ਆਪਾਂ ਤੁਹਾਨੂੰ ਵੀਡੀਓ ਵੀ ਚਲਾ ਦਾਂਗੇ ਵਿੱਚ, ਇੱਕ ਆਵਾਜ਼ ਤੇ ਭੱਜੀਆਂ ਆਉਂਦੀਆਂ ਨੇਗੀਆਂ, ਕਿਉਂਕਿ ਅੰਕਲ ਬਹੁਤ ਮਿਹਨਤੀ ਨੇਗੇ ਯਾਰ। ਜਦੋਂ ਆਏ ਆਂਗੇ ਤੁਸੀਂ ਐ ਮੰਨੋ ਵੀ ਚੋਈ ਜਾਂਦੇ, ਹਲੇ ਵੀ ਮੁੜਕਾ ਸੁੱਕਿਆ ਨਹੀਂ ਹੈਗਾ ਹਲੇ ਚੰਗੀ ਤਰ੍ਹਾਂ, ਹਲੇ ਵੀ ਐਂ ਖੜੇ ਨੇ। ਤੇ ਮਿਹਨਤ ਦਾ ਮੁੱਲ ਆ ਬਾਈ। ਦੇਖੋ, ਇੱਕ ਬੰਦੇ ਨੇ ਪੈਸੇ ਲਾਏ ਨੇ, ਇੱਕ ਬੰਦੇ ਨੂੰ ਕੰਮ ਮਿਲਿਆ, ਤੇ ਅੱਗੇ ਜਾ ਕੇ ਕੀ ਪਤਾ ਕਿੰਨੇ ਕੁ ਮਤਲਬ ਵੱਡੇ ਲੈਵਲ ਤੇ ਇਹ ਕੰਮ ਜਾਣਾਗਾ, ਕਿੰਨੇ ਬੰਦਿਆਂ ਨੂੰ, ਗਰੀਬ ਬੰਦਿਆਂ ਨੂੰ ਯਾਰ ਕੰਮ ਮਿਲੂਗਾ। ਤੇ ਬਹੁਤ ਜ਼ਿਆਦਾ ਵਧੀਆ ਸੋਚ ਆ ਭਰਾਵਾ ਤੇਰੀ ਹਨਾ, ਬਹੁਤ ਵਧੀਆ ਲੱਗਿਆ। ਜੇ ਸਾਰੇ ਆਪਣੇ ਜਿਹੜੇ ਬਾਹਰ ਬੈਠੇ ਨੇਗੇ ਵਿਦੇਸ਼ੀ ਭਰਾ ਨੇ, NRI ਭਰਾ ਨੇ, ਜੇ ਉਹਨਾਂ ਦੀ ਇਦਾਂ ਦੀ ਸੋਚ ਹੋ ਜੇ ਨਾ, ਤਾਂ ਪੰਜਾਬ ਨੂੰ ਰੰਗ ਭਾਗ ਲੱਗ ਜਾਣਗੇ।
ਹੂੰ, ਸੋਨੇ ਦੀ ਚਿੜੀ ਬਣ ਜਾਣਾ ਦੁਬਾਰੇ।
ਸੋਨੇ ਦੀ ਚਿੜੀ ਜੀ।
ਹਾਂ, ਦੁਬਾਰੇ ਸੋਨੇ ਦੀ ਚਿੜੀ ਬਣ ਜਾਣਾ ਜੇ ਸਾਰੇ ਭਾਈ ਇਹ ਸੋਚ ਰੱਖਣ।
ਜੀ,
ਬਾ ਫਿਰ ਆਪਾਂ ਨੂੰ ਕਿਸੇ ਪਾਸੇ ਜਾਣ ਦੀ ਲੋੜ ਹੀ ਨਹੀਂ।
ਕਿਸੇ ਪਾਸੇ ਜਾਣ ਦੀ ਵੀ ਲੋੜ ਨਹੀਂ।
ਹਾਂ, ਆਪਦੇ ਘਰੇ ਬੈਠੇ ਸਾਰਾ ਕੁਝ ਬਣਾਵਾਂਗੇ।
ਤੇ ਬਾਕੀ ਜੇ ਅੰਕਲ ਪਸ਼ੂਆਂ ਦੀ ਗੱਲ ਕਰੀਏ ਜੀ, ਹੁਣ ਮੈਨੂੰ ਬੜੇ ਬੰਦੇ ਤਾਨੇ ਦਿੰਦੇ ਆ ਮੈਨੂੰ, ਚਲੋ ਤੁਸੀਂ ਤਾਂ ਕੰਮ ਕਰਦੇ ਹੋ, ਮੈਂ ਦੇਖੋ ਵੀਡੀਓ ਬਣਾਉਣ ਆਇਆ, ਆਪਾਂ ਕੋਈ ਮਤਲਬ ਵੀ ਗਲਤ ਵੀਡੀਓ ਨਹੀਂ ਪਾਉਂਦੇ, ਆਪਾਂ ਨੱਚ ਟੱਪ ਕੇ ਨਹੀਂ ਪਾਉਂਦੇ ਕੋਈ, ਆਪਾਂ ਚੰਗਾ ਆਪਣੇ ਪੰਜਾਬੀ ਜਿਹੜਾ ਸੱਭਿਆਚਾਰ ਉਹਨੂੰ ਮੂਹਰੇ ਲਿਆ ਰਹੇ ਆ।
ਹਾਂ ਹਾਂ ਹੂੰ ਹਾਂ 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 ਹੂੰ, ਬਿਲਕੁਲ।
ਮੈਨੂੰ ਲੋਕ ਪਤਾ ਕੀ ਕਹਿੰਦੇ ਆ?
ਕੀ ਕਹਿੰਦੇ ਆ?
ਕਹਿੰਦੇ ਯਾਰ ਕਿਹੜੇ ਡੰਗਰਾਂ 'ਚ ਵੜਿਆ ਫਿਰਦਾ, ਇਹਨਾਂ 'ਚ ਕੀ ਫਾਇਦਾ ਰੱਖਿਆ, ਉਵੇਂ ਹੀ ਡੰਗਰਾਂ ਡੰਗਰ ਗੋਹਾ ਮੱਧਦਾ ਫਿਰਦਾ, ਇਹੋ ਜਿਹੀਆਂ ਗੱਲਾਂ ਬੋਲਦੇ ਆ ਲੋਕ ਜੀ।
ਉਹ ਲੋਕਾਂ ਦਾ ਬਹੁਤ ਕੁਝ ਕਹਿੰਦੇ ਆ, ਦਾਤੀ ਦਿੰਦੇ ਇੱਕ ਪਾਸੇ, ਲੋਕਾਂ ਦੇ ਦੋਨਾਂ ਪਾਸੇ ਆ।
ਤੁਸੀਂ ਦੇਖ ਲਓ।
ਇਹ ਆਪਾਂ ਆਹ ਗੱਲ ਦਿਮਾਗ ਚੋਂ ਕੱਢ ਕੇ ਪਰੇ ਰੱਖ।
ਹੂੰ
ਤੂੰ ਆਪਦਾ ਕੰਮ ਚਲਾ, ਕੰਮ ਕਰੀ ਚੱਲ, ਇਹਨਾਂ ਤੋਂ ਆਪਾਂ ਲੋਕਾਂ ਤੋਂ ਕੀ ਲੈਣਾ।
ਜੀ। ਦੇਖ ਲਓ ਲੋਕ।
ਜਿੱਦੇ ਜਿੱਦੇ ਆਪਣਾ ਕੰਮ ਸਿਰੇ ਤੇ ਹੋ ਗਿਆ ਨਾ, ਜਮਾ ਟੌਪ ਤੇ ਹੋ ਗਿਆ, ਉਸੇ ਉਹਨਾਂ ਲੋਕਾਂ ਨੇ ਤੈਨੂੰ ਕਹਿਣਾ ਵੀ ਗੁਰਜਿੰਦਰ ਸਿੰਘ ਆਹ ਕੀ ਬਣਾ ਲਿਆ ਓਏ।
ਹੂੰ ਵੀ <laughs> ਜੀ।
ਫੇਰ ਸਲਾਮਾਂ ਕਰਦੇ ਨੇ।
ਫੇਰ ਸਲਾਮਾਂ ਕਰਦੇ ਨੇ, ਚੜ੍ਹਦੇ ਨੂੰ ਲੋਕ ਸਲਾਮਾਂ ਕਰਦੇ ਨੇ, ਡਿੱਗਦੇ ਨੂੰ ਅਗਲਾ ਸੂਈ ਚੁਭਾਉਂਦਾ ਵੀ ਆ ਜਾ ਬਈ ਮਿੱਤਰਾ।
ਫੇਰ ਸਲਾਮਾਂ ਕਰ, ਫੇਰ ਸਲਾਮਾਂ ਹੁੰਦੀਆਂ ਨੇ ਹੈਂ। ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇਹ ਗੱਲ ਤੁਹਾਡੀ ਜਮਾ ਸੱਚੀ ਹੈ ਜੀ, ਜਾਇਜ਼ ਆ ਗੱਲ ਆ। ਤੇ ਭਰਾਵੋ, ਜੇ ਕੋਈ ਬੰਦਾ ਚੰਗਾ ਕੰਮ ਕਰਦਾ, ਉਹਨੂੰ ਤਾਨੇ ਮਾਰਨ ਦੀ ਬਜਾਏ ਨਾ ਉਹ ਤੋਂ ਸਿੱਖਿਆ ਲਿਆ ਕਰੋ, ਰੀਸ ਕਰਿਆ ਕਰੋ, ਰੀਸ ਕਰੋ।
ਹਾਂ,
ਜੇ ਤੁਸੀਂ ਨਹੀਂ ਕਰ ਸਕਦੇ ਉਹਦੇ ਬਰੋਬਰ ਕੰਮ, ਤਾਂ ਸੜੋ ਨਾ।
ਸੜੋ ਨਾ। ਹਾਂ, ਸੜੋ ਨਾ।
ਮੋਟੀਵੇਟ ਕਰਨਾ ਚਾਹੀਦਾ ਕਿੱਥੇ ਬੰਦੇ ਨੂੰ।
ਹਾਂ
ਤੇ ਅੰਕਲ ਜੀ, ਜੇ ਗੱਲ ਕਰੀਏ ਇਹਨਾਂ ਦੀ ਪਸ਼ੂਆਂ ਦੀ, ਇਹ ਫਿਰ ਕੋਈ ਵੇਚਦੇ ਬੂਚਦੇ ਤਾਂ ਨਹੀਂ, ਇਹ ਉਹੀ ਰੱਖੇ ਹੋਏ ਨੇ?
ਹਾਂ, ਨਾ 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 ਨਾ, ਵੇਚਣਾ ਨਹੀਂ ਕੋਈ, ਇਹ ਰੱਖਣਾ ਹੀ ਆ।
ਠੀਕ ਹੈ, ਰੱਖਣੀ ਆ, ਵਧਾਉਣੀ ਆ ਕੰਮ, ਵੱਡਾ ਫਾਰਮ ਬਣਾਉਣਾ, 100 ਮੱਝ ਕਰਨੇ।
ਫਾਰਮ ਬਣਾਉਣਾ ਆਪਾਂ ਵੱਡਾ। ਹਾਂ, 100 ਮੈਂਸ ਕਰਨੀ ਆ, 100 ਮੈਂ। ਹਾਂ, 100 ਮੱਝ ਕਰਨੀ।
ਹੁਣ ਤੁਸੀਂ ਇਕੱਲੀ ਸਾਂਭਦੇ ਇਹਨਾਂ ਨੂੰ, ਬੱਕਰੀਆਂ ਵੀ ਨਾਲ ਹੀ ਆ ਇਹਨਾਂ ਨੂੰ, ਫਿਰ ਪਾਉਣੇ ਪੂਣੇ ਕੀ ਆ ਇਹਨਾਂ ਨੂੰ?
ਹਾਂ, ਮੈਂ ਇਕੱਲਾ ਹੀ ਸਾਂਭਦਾ ਹਾਂ ਬੱਕਰੀਆਂ ਨਾਲ। ਇਹਨਾਂ ਨੂੰ ਪਾਉਣੇ ਆ ਦਾਣਾ, 30 ਕੁਇੰਟਲ ਦਾ ਕਣਕ ਰੱਖੀ ਹੋਈ ਆ,
ਠੀਕ ਹੈ ਜੀ,
ਗੁੱਲੀ ਡੰਡਾ ਰੱਖਿਆ ਹੋਇਆ 50 ਕੁਇੰਟਲ ਹੈ, ਉਹ ਦਾਣਾ ਪਾਉਣੇ ਆ।
50 ਕੁਆਂਟਲ ਜੀ
ਬਾਕੀ ਕਾਰਗਲ ਦੀ ਫੀਡ ਆ, ਹਾਂ, ਉਹ ਪਾਉਣੇ ਆਗੇ।
ਕਾਰਗਿਲ ਦੀ ਜੀ। ਠੀਕ ਹੈ ਜੀ, ਚਾਰ ਚੂਰ ਤਾਂ ਨਹੀਂ ਪਾਉਂਦੇ?
ਤੇ ਚਾਰ ਪਾਇਆ ਹੋਇਆ, ਜਿਹੜੀਆਂ ਗੱਭਣਾਂ ਨੇ ਉਹਨਾਂ ਨੂੰ ਚਾਰ ਪਾਉਣਾ ਨਹੀਂ, ਜਿਹੜੀਆਂ ਦੂਜੀਆਂ ਕਟਰੂ ਬਛਰੂ ਇਹਨਾਂ ਨੂੰ ਉਹਦੇ ਖਾਤਰ ਚਾਰ ਆ।
ਠੀਕ ਹੈ ਜੀ, ਕਟਰੂ ਨੇ ਚਾਰ ਪਾ ਦਿੰਦੇ ਹੋ।
ਹਾਂ
ਠੀਕ ਹੈ ਜੀ। ਤੇ ਬਾਕੀ ਜੇ ਗੱਲ ਕਰੀਏ ਪੰਜਾਬੀਆਂ ਨੂੰ, ਉਹਨਾਂ ਨੂੰ ਕੀ ਸੁਨੇਹਾ ਦੇਣਾ ਵੀ ਜਿਹੜੇ ਸ਼ਰਮ ਮੰਨਣ ਲੱਗ ਗਏ ਆਪਣੇ ਪੰਜਾਬੀ ਨੌਜਵਾਨ ਗੱਭਰੂ, ਇੱਥੇ ਗੇੜੇ ਦਿੰਦੇ ਨੇ ਮੰਡੀਰ ਹਨਾ, ਇਕੱਠੇ ਹੋ ਕੇ ਨਸ਼ਿਆਂ 'ਚ ਪੈ ਗਈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂ ਹਾਂ ਹੂੰ। ਉਹਨਾਂ ਨੂੰ ਕੀ ਕਹਿਣਾ ਆਪਾਂ, ਆਪਾਂ ਤਾਂ ਊਂ ਹੀ ਮਾੜੇ ਮੰਨਦੇ ਆ ਉਹ ਲੋਕਾਂ ਨੂੰ ਤਾਂ। ਨਾ ਤਾਂ ਘਰੇ ਕਿਸੇ ਦੇ ਲੱਸੀ ਆ, ਨਾ ਕਿਸੇ ਦੁੱਧ ਆ, ਨਾ ਦਹੀਂ ਆ।
ਠੀਕ ਹੈ ਜੀ। ਹੂੰ
ਜੇ ਕੋਈ ਡੰਗਰ ਰੱਖੂ ਫੇਰ ਹੀ ਹੋਊ, ਡੰਗਰ ਰੱਖਾਂਗੇ ਫੇਰ ਹੀ ਦੁੱਧ ਘਿਓ ਹੋਊ।
ਜੀ, ਇਹ ਤਾਂ ਗੱਲ ਹੈਗੀ ਆ।
ਉਹ ਇਕੱਲੇ ਨਸ਼ਿਆਂ ਤੇ ਹੋ ਗਏ, ਖਾਣ ਪੀਣ ਨੂੰ ਕੁਛ ਨਹੀਂ, ਬਸ ਹੱਡ ਖੜਕਦੇ ਆ ਸਾਰਿਆਂ ਦੇ ਖਾਲੀ।
ਹੂੰ ਹੱਡ ਖੜਕਦੇ ਫਿਰ ਛੇਤੀ ਮਰ ਵੀ ਜਾਂਦੇ ਫਿਰ, ਆਹ ਚਿੱਟਾ ਚੁੱਟਾ ਲਾਉਂਦੇ ਜਿਹੜੇ।
ਮਰਨਾ ਹੀ ਆ, ਮਰਨਾ ਹੀ ਆ, ਮਰਨਾ ਹੀ ਆ ਫਿਰ, ਜਦੋਂ ਵਿੱਚ ਜਾਨ ਤਾਂ ਹੈ ਨਹੀਂ ਸਾਲਿਆਂ ਦੇ ਕੁਛ।
ਹੂੰ ਜਾਨ ਤਾਂ ਹੈ ਨਹੀਂ।
ਮੇਰੀ 50 ਸਾਲ ਦੀ ਉਮਰ ਹੈ,
ਠੀਕ ਹੈ ਜੀ,
15 ਮੈਸਾਂ ਨੇਗੀਆਂ, 13 ਬੱਕਰੀਆਂ ਨੇ, ਕੋਈ ਪਰਵਾਹ ਨਹੀਂ, ਵਧੀਆ ਕੰਮ ਕਰਦੇ ਆ, ਜਮੇ ਨਹੀਂ ਗੋਡੇ ਕੋਈ ਕੁਛ ਨਹੀਂ ਦੁਖਦਾ।
ਠੀਕ ਹੈ ਜੀ। ਗਿੱਟੇ ਗੋਟੇ ਦੁਖਦੇ ਨਹੀਂ ਜਮਾ ਵੀ? ਆਹ ਦੇਖ ਲਓ ਦੋਸਤੋ, ਇਹ ਹੁੰਦੀ ਆ ਖੁਰਾਕ ਖਾਧੀ ਦੀ ਅਸਲ ਪਛਾਣ। ਠੀਕ ਆ, 50 ਸਾਲਾਂ ਦੀ ਉਮਰ ਹੈ ਤੇ ਅੰਕਲ ਕਹਿੰਦੇ ਕੋਈ ਗੋਡੇ ਗਿੱਟੇ ਨਹੀਂ ਦੁਖਦੇ, ਭੱਜੇ ਫਿਰਦੇ ਨੇ। ਜਦੋਂ ਦੇ ਅਸੀਂ ਆਏ ਆ ਦੇਖੀ ਜਾਂਦੇ ਆ ਕਿ ਆਹ ਸਾਰੀਆਂ ਮੱਝਾਂ ਬੰਨ੍ਹ ਕੇ ਹਟੇ ਨੇ, ਕੱਲੀ ਕੱਲੀ ਨੂੰ ਪਾਣੀ ਪਿਆ ਕੇ ਹਟੇ ਨੇ ਬਾਲਟੀਆਂ ਨਾਲ, ਕੋਈ ਦਰਦ ਨਹੀਂ, ਕੋਈ ਥਕਾਵਟ ਨਹੀਂ। ਇਹ ਖੁਰਾਕਾਂ ਖਾਧੀਆਂ ਦੇ ਫਾਇਦੇ ਨੇ। ਤੇ ਨਸ਼ਿਆਂ ਨੁਸ਼ਿਆਂ ਤੋਂ ਪਰੇ ਰਿਹਾ ਕਰੋ ਯਾਰ, ਇਹੋ ਜਿਹੇ ਕੰਮ ਖੋਲੋ, ਪੰਜਾਬ ਦਾ ਨਾਂ ਰੌਸ਼ਨ ਕਰੋ, ਆਪਣੇ ਮਾਂ ਪਿਓ ਦਾ ਨਾਂ ਰੌਸ਼ਨ ਕਰੋ। ਨਾਲੇ ਤਾਂ ਲੋਕਾਂ ਤੋਂ ਲੈਂਦੇ ਹੋ ਗਾਲਾਂ, ਨਾਲੇ ਸਾਡੇ ਵਰਗਿਆਂ ਨੂੰ ਨਿੰਦੀ ਜਾਂਦੇ ਹੋ ਘਰੇ ਵਿਹਲੇ ਬੈਠੇ ਇੰਸਟਾ ਤੇ ਰੀਲਾਂ ਤੇ ਦੇ ਕਮੈਂਟ ਤੇ ਕਮੈਂਟ, ਦੇ ਕਮੈਂਟ ਤੇ ਕਮੈਂਟ ਵੀ ਹੋਰ ਕੰਮ ਸਿੱਖ ਲਓ, ਐਂ ਕਰ ਲਓ, ਉਹ ਕਰ ਲਓ। ਲਗੋਚਾ ਕੱਢਣ ਨਾਲੋਂ ਨਾ ਚੰਗੇ ਕੰਮ ਲੱਭਿਆ ਕਰੋ। ਮਾੜੀ ਚੀਜ਼ ਦੇ ਵਿੱਚ ਵੀ ਕਹਿੰਦੇ ਕੁਝ ਨਾ ਕੁਝ ਤਾਂ ਚੰਗਾ ਹੋਵੇਗਾ। ਉਹ ਗੁਰਦਾਸ,
ਬਿਲਕੁਲ।
ਇਹ ਵੀ ਤਾਂ ਇੱਕ ਕਿੱਤਾ ਹੀ ਆ ਆਪਣਾ।
ਹਾਂ, ਉਹ ਗੁਰਦਾਸ ਮਾਨ ਜੀ ਦਾ ਇੱਕ ਗੀਤ ਨਹੀਂ ਕਹਿੰਦਾ, ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੋਵੇਗਾ।
ਹਾਂ ਹਾਂ, ਚੰਗਾ ਆ ਗਿਆ, ਬਿਲਕੁਲ ਬਿਲਕੁਲ
ਤਾਂ ਉਹ ਗੱਲਬਾਤ ਆ ਵੀ ਆਪਦਾ ਚੰਗਾ ਗੁਣ ਲੱਭਿਆ ਕਰੋ, ਚੰਗੇ ਗੁਣਾਂ ਦੀ ਰੀਸ ਕਰਿਆ ਕਰੋ। ਹੁਣ ਆਹ ਜਵੰਦਾ ਜਿਹੜਾ ਫਾਰਮ ਆ, ਇਹ ਬਾਈ ਬਾਹਰ ਬੈਠਾ ਆਪ ਕੈਨੇਡਾ ਦੇ ਵਿੱਚ, ਉੱਥੋਂ ਪੈਸੇ ਲਾ ਰਿਹਾ ਤੇ ਕਿੰਨੀ ਚੰਗੀ ਗੱਲ ਆ। ਇਹਦੀ ਸਿੱਖਿਆ ਲਓ NRI ਭਰਾ ਜਿਹੜੇ ਬੈਠੇ ਨੇ, ਤੁਸੀਂ ਸਿੱਖਿਆ ਲਓ ਯਾਰ ਵੀ ਆਪਾਂ ਪੰਜਾਬ ਦੇ ਵਿੱਚ ਆਪਾਂ ਕੰਮ ਖੋਲੀਏ, ਇੱਕ ਦੋ ਬੰਦੇ ਰੱਖੀਏ, ਆਪਣੇ ਪੰਜਾਬੀ ਬੰਦੇ ਰੱਖੀਏ, ਠੀਕ ਆ, ਨਾਲੇ ਤਾਂ ਕੰਮ ਮਿਲੂਗਾ, ਨਾਲੇ ਤੁਹਾਨੂੰ ਦੋਨਾਂ ਪਾਸਿਓਂ ਕਮਾਈ ਆਊਗੀ।
ਬਿਲਕੁਲ। ਹੂੰ ਹੂੰ ਹੂੰ
ਦੇਖੋ, ਸਬਰ ਰੱਖਣਾ ਪੈਂਦਾ ਕੋਈ ਵੀ ਕੰਮ ਆ। ਦੇਖੋ, ਮੇਰਾ ਕੰਮ ਆ, ਵੀਡੀਓ ਬਣਾ ਰਹੇ ਆ, ਅੱਜ ਦੀ ਘੜੀ ਆਪਦੀ ਜੇਬ ਚੋਂ ਪੈਸੇ ਲੱਗ ਰਹੇ ਨੇ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਹੌਲੀ ਹੌਲੀ ਮਿਹਨਤ ਕਰਾਂਗੇ, 2 ਸਾਲਾਂ ਦੇ ਵਿੱਚ, ਸਾਲ ਦੇ ਵਿੱਚ ਪੈਸੇ ਆਉਣ ਵੀ ਲੱਗ ਜਾਣਗੇ, ਉਦੋਂ ਵੱਧ ਵੀ ਖਰਚਾ ਕਰਾਂਗੇ। ਇਸੇ ਤਰ੍ਹਾਂ ਇਹ ਕੰਮ ਆ। ਇਹਨਾਂ ਨੇ ਦੇਖੋ ਹਨਾ, ਛੋਟੇ ਛੋਟੇ ਇਹ ਕੱਟੀਆਂ ਲਿਆਂਦੀਆਂ ਸੀ, ਕਟਰੂ ਲਿਆਂਦੇ ਸੀ, ਅੱਜ ਦੀ ਘੜੀ ਉਹ ਗੱਭਣ ਨੇ ਝੋਟੀਆਂ। ਤੇ ਜਦੋਂ ਉਹਨਾਂ ਨੇ ਮਤਲਬ ਕਟਰੂ ਵਗੈਰਾ ਦੇ ਤੇ ਉਹਨਾਂ ਦਾ ਮੁੱਲ ਦੁੱਗਣਾ ਵੱਧ ਜਾਊਗਾ। ਤਾਂ ਇਹ ਸਬਰ ਆ, ਸਬਰ ਰੱਖਣਾ ਪੈਂਦਾ ਹਰੇਕ ਕੰਮ ਦੇ ਵਿੱਚ। ਸ਼ਾਰਟਕਟ ਜਿਹੜੇ ਉਹ ਕਈ ਵਾਰੀ ਉਹਨਾਂ ਦੇ ਨਤੀਜੇ ਮਾੜੇ ਹੋ ਜਾਂਦੇ ਨੇ। ਤਾਂ ਕਰਕੇ ਆਪਣੇ ਪੰਜਾਬ ਦੇ ਵੱਲ ਮੁੜੋ, ਆਪਣੀ ਪੰਜਾਬੀਅਤ ਦੇ ਵੱਲ ਮੁੜੋ, ਡੇਅਰੀ ਫਾਰਮ ਖੋਲੋ ਹਨਾ, ਕਿਸੇ ਵੀ ਤਰ੍ਹਾਂ ਦਾ ਕੋਈ ਕਿੱਤਾ ਖੋਲੋ। ਜ਼ਰੂਰੀ ਨਹੀਂ ਵੀ ਆਹੀ ਕੰਮ ਕਰਨਾ, ਜੇ ਇਹ ਨਹੀਂ ਕਰ ਸਕਦੇ ਕਿਸੇ ਹੋਰ ਕਿੱਤੇ ਬਾਰੇ ਨੌਲੇਜ ਆ ਉਹ ਕਰੋ, ਪਰ ਪੰਜਾਬ ਦਾ ਨਾਮ ਜਿਹੜਾ ਰੋਸ਼ਨ ਕਰੋ, ਪੰਜਾਬ ਦੇ ਵੱਲ ਦੁਬਾਰਾ ਮੁੜ ਕੇ ਆਓ, ਉੱਥੇ ਰਹੋ। ਪਰ ਇਹ ਵੀਰ ਆ ਦੇਖ ਲਓ, ਬਾਈ ਦੱਸਦੇ ਸੀਗੇ ਵੀ 2-3 ਮਹੀਨਿਆਂ ਬਾਅਦ ਆਉਂਦਾਗਾ ਬਾਈ, ਇੱਥੇ ਰਹਿ ਕੇ ਜਾਂਦਾ, ਆਪ ਵੀ ਇਹਨਾਂ ਦੇ ਵਿੱਚ ਰਹਿੰਦਾਗਾ, ਤਾਂ ਕਿੰਨੀ ਵਧੀਆ ਗੱਲ ਆ। ਤੇ ਅੰਕਲ ਜੀ, ਕੋਈ ਸੰਦੇਸ਼ ਦੇਣਾ ਹੋਵੇ ਲਾਸਟ ਤੇ, ਕੁਝ ਕਹਿਣਾ ਹੋਵੇ?
ਨਾ, ਬਸ ਸਾਡਾ ਤਾਂ ਇਹੀ ਕਹਿਣਾ ਹੈਗਾ, ਕਿਸੇ ਨੂੰ ਮਾੜਾ ਬੋਲੋ ਨਾ।
ਠੀਕ ਹੈ ਜੀ।
ਕੰਮ ਕਰਦੇ ਨੂੰ ਕੰਮ ਕਰਨ ਦਿਓ।
ਕੰਮ ਕਰਦੇ ਨੂੰ ਕੰਮ ਕਰਨ ਦਿਓ।
ਤੇ ਕਿਸੇ ਨੂੰ ਚੰਗਾ ਮਾੜਾ ਬੋਲੋ ਨਾ, ਗਾਹਾਂ ਇਹੋ ਜਿਹੇ ਕਿੱਤੇ ਆਪ ਕਰੋ।
ਆਪ ਕਰੋ।
ਹਾਂ।
ਠੀਕ ਹੈ ਜੀ, ਤਾਂ ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ ਜੀ।
ਹਾਂ ਜੀ।
ਧੰਨਵਾਦ ਆ ਤੁਹਾਡਾ ਬਹੁਤ ਬਹੁਤ, ਇੰਨੀ ਤੁਸੀਂ ਜਾਣਕਾਰੀ ਦਿੱਤੀ ਆ।
ਠੀਕ ਹੈ।
ਤੇ ਬਾਕੀ ਕਿਸੇ ਤਰ੍ਹਾਂ ਦੀ ਪਸ਼ੂਆਂ ਦੇ ਬਾਰੇ ਜਾਣਕਾਰੀ ਲੈਣੀ ਹੁੰਦੀ ਆ ਜਾਂ ਕਿਸੇ ਦਾ ਪਸ਼ੂ ਫਾਰਮ ਬਣਿਆ ਹੋਇਆ, ਤਾਂ ਸਾਡੇ ਦਿੱਤੇ ਨੰਬਰ ਉੱਤੇ ਕਾਲ ਕਰ ਸਕਦੇ ਹੋ, ਅਸੀਂ ਤੁਹਾਡੇ ਨਾਲ ਗੱਲਬਾਤ ਕਰ ਲਵਾਂਗੇ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।